ਜੀ ਮੈਮ, ਦੱਸ ਦਿਓ ਥੋੜਾ ਜਿਹਾ, ਕੀ ਕੇਸ ਹੈ ਮੈਮ?
ਯਾਰ ਪਿੱਛੇ।
ਮੈਮ, ਕੀ ਕੇਸ ਹੈ ਮੈਮ? ਕੀ ਲੱਗਦਾ ਕਿ ਉਹ ਯਾਰ ਕਰਨ ਦੇ ਨੇ ਮਾੜਾ ਜਿਹਾ। ਮੈਮ, ਕੀ ਕੇਸ ਹੈ, ਦੱਸ ਦਿਓ।
ਪਲੀਜ਼।
ਥੋੜਾ ਜਿਹਾ ਬੋਲ, ਥੋੜਾ ਜਿਹਾ ਬੋਲਦਾ, ਤੁਸੀਂ ਆਏ ਜੇ ਅਦਾਲਤ ਦੇ ਵਿੱਚ।
ਜਾਣਦੇ ਤੇ ਛੱਡ ਦੇ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੈਂ ਇੰਨੀ ਮਿਹਰਬਾਨੀ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੈਂ ਇੰਨੀ ਮਿਹਰਬਾਨੀ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੈਂ ਇੰਨੀ ਮਿਹਰਬਾਨੀ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ
ਮੈਂ ਇੰਨੀ ਮਿਹਰਬਾਨੀ।
ਜੀ ਮੈਮ, ਦੱਸ ਦਿਓ ਥੋੜਾ ਜਿਹਾ, ਕੀ ਕੇਸ ਹੈ ਮੈਮ?
ਯਾਰ ਪਿੱਛੇ।
ਮੈਮ, ਕੀ ਕੇਸ ਹੈ ਮੈਮ? ਕੀ ਲੱਗਦਾ ਕਿ ਉਹ ਯਾਰ ਕਰਨ ਦੇ ਨੇ ਮਾੜਾ ਜਿਹਾ। ਮੈਮ, ਕੀ ਕੇਸ ਹੈ, ਦੱਸ ਦਿਓ। ਕੀ ਕੇਸ ਹੈ?
ਬਰੀਫ ਕਰ ਦੋ ਮੈਂ ਪਲੀਜ਼।
ਥੋੜਾ ਜਿਹਾ ਬੋਲ, ਥੋੜਾ ਜਿਹਾ ਬੋਲਦਾ, ਤੁਸੀਂ ਆਏ ਜੇ ਅਦਾਲਤ ਦੇ ਵਿੱਚ।
ਜਾਣਦੇ ਤੇ ਛੱਡ ਦੇ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੈਂ ਇੰਨੀ ਮਿਹਰਬਾਨੀ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੈਂ ਇੰਨੀ ਮਿਹਰਬਾਨੀ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੈਂ ਇੰਨੀ ਮਿਹਰਬਾਨੀ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ neerubajwa ਆਈ ਸੀ ਕੰਡਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ। ਕਿਹੜੀ ਤਰੀਕ ਮਿਲੀ, ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ
ਮੈਂ ਇੰਨੀ ਮਿਹਰਬਾਨੀ।